ਜਿਆਦਾ ਮਿਲਾਵਟ ਖੋਰੀ ਦੇ ਚਲਦੇ ਹੋਏ ਇੱਕ ਫੌਜੀ ਨੇ ਡਿਊਟੀ ਦੌਰਾਨ ਹੀ ਮਨ ਦੇ ਵਿੱਚ ਧਾਰ ਲਿਆ ਕਿ ਜਦੋਂ ਮੈਂ ਸੇਵਾ ਮੁਕਤ ਹੋ ਕੇ ਉਜਾਮਗਾ ਤੇ ਮੈਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਾਂਗਾ ਮੈਂ ਲੋਕਾਂ ਨੂੰ ਖੁਦ ਦੇਸੀ ਗੁੜ ਪ੍ਰੋਵਾਈਡ ਕਰਾਂਗਾ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਨਾਰਾਵਾਲੀ ਰੋਡ ਤੇ ਸਥਿਤ ਇੱਕ ਸਾਬਕਾ ਫੌਜੀ ਦੇ ਵੱਲੋਂ ਬਿਲਕੁਲ ਸ਼ੁੱਧ ਤੇ ਕੈਮੀਕਲ ਤੋਂ ਰਾਹਤ ਗੁੜ ਤਿਆਰ ਕੀਤਾ ਜਾ ਰਿਹਾ ਹੈ ਬਿਲਕੁਲ ਸ਼ੁੱਧ ਦੇਸੀ ਗੁੜ ਉਹਨਾਂ ਦੇ ਵੱਲੋਂ ਦਾਵਾ ਕੀਤਾ ਗਿਆ ਹੈ ਕਿ ਅਗਰ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਇਸ ਵਿੱਚ ਕੈਮੀਕਲ ਨਹੀਂ ਵਰਤਿਆ ਮਾਰਕੀਟ ਦੇ ਨਾਲੋਂ 5-10 ਰੁਪਏ ਸਾਡਾ ਰੇਟ ਜ਼ਰੂਰ ਵੱਧ ਹੈ ਪਰ ਬਿਲਕੁਲ ਅਸੀਂ ਸ਼ੁੱਧ ਦੇਸੀ ਗੁੜ ਲੋਕਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਪੱਤਰਕਾਰ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਜੀ ਮੈਂ ਤੁਹਾਡਾ ਆਪਣਾ ਲਾਪਰੇ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਲਾ ਗਰਦਾਸਪੁਰ ਤੇ ਨਰਾਂਵਾਲੀ ਪਿੰਡ ਜੋ ਕਿ ਆਪਣੇ ਕਲਨੌਰ ਤੋਂ ਗਰਦਾਸਪੁਰ ਤੇ ਗਰਦਾਸਪੁਰ ਤੋਂ ਜਿਹੜਾ ਕਲਨੌਰ ਲਿੰਕ ਤੇ ਸਥਿਤ ਇਹ ਦਿਨਾਂ ਚੱਲ ਰਿਹਾ ਹੈ ਸੋ ਮੈਂ ਕਹਾਂ ਮੈਂ ਨੂੰ ਕਹਾਂਗਾ ਕਿ ਇੱਕ ਵਾਰੀ ਜਿਹੜੀਆਂ ਨੇ ਗੋੜ ਬੰਦੀਆਂ ਤਸਵੀਰਾਂ ਜੋ ਵਿਖਾ ਦਿੱਤੀਆਂ ਜਾਣ ਸੋ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਗੋੜਾ ਪੂਰੀ ਤਰ੍ਹਾਂ ਦੇ ਨਾਲ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਰਿਹਾ ਹੈ ਸੋ ਸਰਦੀਆਂ ਦੇ ਮੌਸਮ ਦੇ ਵਿੱਚ ਮੁਰਦੀ ਜਿਹੜੀ ਖਪਤ ਬਿਲਕੁਲ ਜਿਆਦਾ ਜਿਹੜੀ ਵੱਧ ਜਾਂਦੀ ਹੈ ਸੋ ਕਈ ਵਾਰ ਜਿਹੜਾ ਮਤਲਬ ਖਾਣਾ ਖਾਣ ਤੋਂ ਬਾਅਦ ਵੀ ਜਿਹੜਾ ਨੋਕ ਇਸ ਨੂੰ ਜਿਹੜਾ ਖਾਂਦੇ ਨੇ ਤੇ ਕਈ ਵਾਰ ਕਈ ਜਿਹੜੀਆਂ ਮਤਲਬ ਚੀਜ਼ਾਂ ਜਿਹੜੀਆਂ ਇਸ ਦੇ ਨਾਲ ਇਸਤੇਮਾਲ ਹੁੰਦੇ ਨੇ ਖਾਣ ਵੇਲੇ ਜਦੋਂ ਵਾਦੀ ਬੰਦੀ ਹੈ ਔਰ ਚੀਜ਼ਾਂ ਜਿਹੜੀਆਂ ਇਹ ਵਿੱਚ ਜਿਹੜਾ ਜੋੜ ਕੀਤਾ ਜਾਂਦਾ ਸੋ ਸਾਡੇ ਨਾਲ ਇਸ ਗੁਰਦੇ ਜੋ ਮਾਲਕ ਨੇ ਜੋ ਇਸ ਨੂੰ ਸਾਰਾ ਬਣਾ ਰਹੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਨਾ ਠਾਕੁਰ ਰਾਤ ਐਡਰੋਸ਼ਨ ਸਿੰਘ ਤੇ ਇਹ ਭਾਜੀ ਕਦੋਂ ਤੋਂ ਜਿਹੜਾ ਆਪਣੇ ਗੁਰਦਾ ਬਣਾ ਰਹੇ ਮੈਂ 3 ਸਾਲ ਤੋਂ ਸ਼ੁਰੂ ਕੀਤਾ ਮੈਂ ਪਹਿਲਾਂ ਫੌਜੀ ਸੀ ਫੌਜ ਤੋਂ ਬਾਅਦ ਵਿੱਚ ਆਣ ਕੇ ਤੇ ਆਪਣਾ ਸਿੰਮਟ ਦਾ ਕੰਮ ਖੋਲਿਆ ਇਹ ਫੌਜ ਤੋਂ ਬਾਅਦ ਕਿਵੇਂ ਮੰਨ ਦੇ ਵਿੱਚ ਆ ਪੀਏ ਗੁਰਦਾ ਹੀ ਜਿਹੜਾ ਕੰਮ ਕਰਦਾ ਮੰਨ ਦੇ ਵਿੱਚ ਮੈਂ ਆਇਆ ਮੈਂ ਭਈਆਂ ਬੂਈਆਂ ਕੋਲੋਂ ਗੁਰ ਲੈਂਦਾ ਸੀ ਤੇ ਗੁਰ ਲਿਆਉਣ ਤੋਂ ਪਹਿਲੇ ਉੱਥੇ ਵਿੱਚ ਮਲਾਫਟ ਕਰਦੇ ਸੀ ਮੁਖਤੀ ਮਲਾਫਟ ਹੁੰਦੀ ਯਾਰ ਮਲਾਫਟੋ ਕਦੀ ਜਦੋਂ ਗੁਰਦੇ ਰੱਖਣਾ ਹੈ ਉਹ ਗੁਰਨਾਂ ਵਿੱਚ ਉਹਦੇ ਵਿੱਚ ਗੁਰ ਠੀਕ ਨਹੀਂ ਹੁਣਾ ਜਾਨਕੀ ਖਰਾਬ ਹੋ ਜਾਣਾ ਉਹਦੇ ਵਿੱਚ ਚੀਨੀ ਪਉਂਦੇ ਸੀ ਚੀਨੀ ਹਾਂਜੀ ਉਸ ਤੋਂ ਬਾਅਦ ਕਦੀ ਕੋਈ ਨਾ ਕੋਈ ਕੈਮੀਕਲ ਪਉਂਦੇ ਸੀ ਜਿਵੇਂ ਹੁਣ ਮਤਲਬ ਚਾਹ ਬਣਦੀ ਹੈ ਜਾਂ ਕੁਝ ਚੀਜ਼ਾਂ ਬਣਦੀਆਂ ਉਹਨਾਂ ਦੇ ਵਿੱਚ ਪਉਂਦੇ ਸਾਰੀ ਇਹ ਗੁਰਦੇ ਦਾ ਜਿਹੜਾ ਰਿਜ਼ਲਟ ਆ ਮਿਲ ਜਾਂਦਾ ਜਾਂ ਚਾਹ ਖਰਾਬ ਹੋ ਜਾਂਦੀ ਆ ਤੇ ਜਾਂ ਜਦੋਂ ਹੋਰ ਵੀ ਕੋਈ ਚੀਜ਼ ਦੇ ਵਿੱਚ ਸੋਡ ਵਗੈਰਾ ਜਾਂ ਕਿਸੇ ਚੀਜ਼ ਦੇ ਵਿੱਚ ਇਸ ਸਮਾਲ ਕਰਦੇ ਆ ਤਾਂ ਉਹ ਮਤਲਬ ਮੈਨੂਫੈਕਚਰ ਹੋ ਜਾਂਦੀ ਹੈ ਖਰਾਬ ਹੋ ਜਾਂਦੀ ਆ ਉਹ ਕਿੰਨੇ ਦੇਰ ਦੇਖਾ ਉਹ ਖਰਾਵੋ ਨਹੀਂ ਤੇ ਉਹ ਇਦਾਂ ਇਸ ਤੇ ਗੁਰ ਰਹਿੰਦਾ ਨਹੀਂ। ਉਹ ਇਹ ਮੇ ਕੋਈ ਜਿਹੜਾ ਗੁਰ ਲੈ ਕੇ ਜਾਂਦੇ ਨੇ ਉਹ ਘੱਟੋ ਘੱਟ 6-7 ਮਹੀਨੇ 10 ਮਹੀਨੇ ਤੱਕ ਕੱਢ ਜਾਂਦੇ ਨੇ। ਹਾਂਜੀ। ਇਹ ਮੰਨੋ ਤਲਾ ਜਿਹੜਾ ਗੁਰ ਪੇਸਿਆਂ ਬੁੜਾਰੇ ਦੇ ਜਾਂ ਕੋਈ ਪੀਸ ਵਗੈਰਾ ਵੀ ਨਹੀਂ ਆਹ ਦੇਖੋ ਪੀਸਿਆਂ ਦਾ ਪੂੜਾ ਹੁੰਦਾ ਦੂਜਾ ਪੂੜਾ ਨਹੀਂ ਹੁੰਦਾ ਜਿੱਦਾਂ ਕੋਈ ਆਪਣੇ ਆਕੇ ਵੀ ਅਸੀਂ ਉਹ ਬਣਾ ਦਈਏ ਸੁੰਡ ਵਾਲਾ ਗੁਰ ਬਣਾ ਕੇ ਉਹਨਾਂ ਨੇ ਕਿੰਨੇ ਵੀ ਤੁਸੀਂ ਆਪਣਾ ਸਮਾਨ ਲਾਇਓ ਵੀ ਜਿੰਨਾ ਆਪਣੇ ਆਪਣੇ ਵੀ ਖੁੱਲਾ ਸਮਾਨ ਪਾ ਲਾਂਗੇ। ਤੇ ਜਿਹੜੇ ਵੇਚਣ ਵਾਲੇ ਆ ਉਹ ਕੀ ਕਰਦੇ ਨੇ ਉਹ ਥੋੜਾ ਸਾਮਾਨ ਪਾਉਂਦੇ ਨੇ ਤੇ ਇਹਸ਼ ਕਰਕੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸਾਮਾਨ ਲਾਓ ਜਿਵੇਂ ਜਿਹੜੀ ਅੱਜ ਦੀ ਡਿਮਾਂਡ ਹੈ ਕਈ ਜਿਹੜੇ ਸ਼ੌਂਕੀਏ ਤੌਰ ਤੇ ਸਾਰੇ ਲੋਕ ਖਾਂਦੇ ਨੇ ਉਹ ਕੀ ਚੀਜ਼ਾਂ ਮਤਲਬ ਲਿਆ ਪਾ ਸਕਦੇ ਨੇ ਵਿੱਚ ਕਿਹੜੀ ਕਿਹੜੀ ਚੀਜ਼ ਜਿਹੜੀ ਆ ਬੰਦੇ ਸਰ ਪਾ ਸਕਦੇ ਉਹਦੇ ਵਿੱਚ ਬਦਾਮ ਪਾ ਲਓ ਕਾਜੂ ਪਾ ਲਓ ਕਿਸ਼ਮਿਸ ਪਾ ਲਓ ਹਾਂਜੀ ਤੇ ਉਸ ਤੋਂ ਬਾਅਦ ਵਿੱਚ ਗਿੜੀ ਦਾ ਬੂੜਾ ਪਾ ਲਓ ਮੂੰਗਫਲੀ ਪਾ ਲਓ ਹਾਂਜੀ ਉਹ ਇਹ ਕਿੰਨਾ ਚਿਰ ਤੱਕ ਜਿਹੜਾ ਮਤਲਬ ਮੈਨੂਫੈਕਚਰ ਨਹੀਂ ਹੋ ਸਕਦਾ ਕਿੰਨਾ ਚਿਰ ਤੱਕ ਮਤਲਬ ਖਰਾਬ ਨਹੀਂ ਹੁੰਦਾ ਉਹਨੂੰ ਇਹਦੀ ਭਾਜੀ ਸਾਫ਼ ਸੰਭਾਲ ਹੁੰਦੀ ਐ ਜਿੱਦਾਂ ਉਹ ਇਹ ਡੱਬੇ ਦੇ ਵਿੱਚ ਰੱਖ ਲੋ ਬੰਦ ਕਰਕੇ ਤੇ ਥੋੜਾ ਬੋੜਾ ਖਾਂਦੇ ਰਹੋ ਜਿੰਨਾ ਖਾਣਾ ਕੱਢਣਾ ਉਹਨਾਂ ਖਾਈ ਜਾਓ ਉਸ ਤੋਂ ਬਾਅਦ ਵਿੱਚ ਇਨੂੰ ਰਖਵਾਉਣ ਤੋਂ ਬਾਅਦ ਰੋਮਨ ਇਹਦਾ ਕੱਢੀ ਜਾਂਦਾ ਜਿਵੇਂ ਪਹਿਲਾਂ ਤਾਂ ਟਮਟਮ ਚੱਲਦਾ ਸੀ ਮਤਲਬ ਬੇਲਾ ਕਿਤੇ ਕਿਤੇ ਚੱਲਦਾ ਹੁਣ ਤੇ ਮਨ ਖਰਚ ਦੀ ਖਪਤ ਵੀ ਵੱਧ ਗਈ ਆ ਤੇ ਡਿਮਾਂਡ ਵੀ ਵੱਧ ਗਈ ਹੈ ਕਿ ਬਿਸਕੁਟ ਵੰਡੇ ਨੇ ਜਾਂ ਮਤਲਬ ਹੋਰ ਚੀਜ਼ਾਂ ਦੇ ਵਿੱਚ ਕਰੀ ਜਾਂਦਾ ਤੂੰ ਹੀ ਇਦਾਂ ਦਾ ਪ੍ਰੋਜੈਕਟ ਨਹੀਂ ਆ ਜੀ ਤੱਕ ਕੀਤੇ ਚੱਲ ਨਹੀਂ ਹਜੇ ਨਹੀਂ ਚੱਲੂਗੀ ਤਾਂ ਸਾਡਾ ਇਰਾਦਾ ਵੀ ਅੱਗੇ ਖੜਾਗੇ ਹੀ ਚੱਲੂਗਾ ਵੀ ਇਹ ਵੀ ਤੇ ਇਹ ਇਹਦਾ ਇਹ ਆ ਨਵੇਂ ਆ ਵੀ ਇਹਦੀ ਸਾਡੀ ਖਫਤਿਆ ਵੀ ਲੋਕੀ ਚੀਨੀ ਤੋਂ ਪਿੱਛੇ ਹਟ ਰਹੇ ਨੇ ਤੇ ਗੁਰਜ ਜੀ ਦੀ ਜਿਆਦਾ ਸ਼ੂਗਰ ਦੇ ਕਾਰਨ ਗੁਰਨਿੰਗ ਵੀ ਇਹ ਸ਼ੋਈ ਦਮੀ ਖੁਦ ਇਹ ਕਾਰਨ ਖੜਦੇ ਵੀ ਇਹ ਬਿਨਾ ਚੀਨੀ ਤੋਂ ਪਿਛਲੇ ਸਾਲ ਨਾਲੋਂ ਤੇ ਐਰ ਕਾ ਸਾਲ ਦੇ ਵਿੱਚ ਡਿਮਾਂਡ ਵਧਦੀ ਮੇਰੀ ਜਿਆਦਾ ਡਿਮਾਂਡ ਹੈ ਹਾਂਜੀ ਪਿਛਲੇ ਸਾਲ ਮਤਲਬ ਰੇਟ ਕਿਵੇਂ ਤਿਆਰ ਕਾ ਮਤਲਬ ਕਰੀਏ ਪਿਛਲੇ ਸਾਲ ਆਈ ਜਾਨਕਿਆ ਕੀ ਗੰਨੇ ਦਾ ਰੇਟ ਵਧ ਗਿਆ ਜੀ ਕਿ ਆ ਕੀ ਰੇਟ ਵੀ ਵਧਾ ਦਿੱਤਾ ਨੇ ਤੇ ਗੰਨਾ ਨੂੰ 380 90 ਮਿਲ ਜਾਂਦੇ ਆ ਕੀ ਗੰਨਾ ਇਸ 410 400 ਮਿਲ ਜਾਂਦਾ ਇਸ ਕਰਕੇ ਵੀ ਰੇਟ ਥੋੜਾ ਵਧਾ ਦਿੱਤਾ ਕੀ ਲੱਗਦਾ ਨਹੀਂ ਪਿਛਲੇ ਨਾਲੋਂ ਹਰਕਤ ਝਾੜ ਦੇ ਵਿੱਚ ਨਾ ਕੋਈ ਫਰਕ ਕੋਈ ਤੇ ਬਦਲਾਅ ਚਾਹੀਦਾ ਕੋਈ ਬਦਲਾਅ ਨਹੀਂ ਹੈ ਮਨ ਕੇ ਯਾਰ ਹੁੰਦਾ ਨੇ ਕਈ ਮਤਲਬ ਲੋਕਾਂ ਨੇ ਮਤਲਬ ਜਿਹੜਾ ਗੰਨਾ ਜਿਹੜਾ ਕਮਾੜ ਦੱਕੇ ਹੁੰਦੇ ਨੇ ਤੇ ਗਰਮੀਆਂ ਤੇ ਗੜੀ ਮੌਸਮ ਦੇ ਵਿੱਚ ਜਾ ਕੇ ਜਦੋਂ ਕੱਢਾਂਗੇ ਤੇ ਮਤਲਬ ਉਹ ਜਿਹੜੀ ਵੱਧ ਨਿਕਲਦੀ ਇਹਨੇ ਕਿਹੜਾ ਹਾਲ ਕਿ ਇਹ ਭਾਜੀ ਠੀਕ ਹੈ ਜਿਹੜਾ ਮੋੜਾ ਕਮਾਦਾ ਮੋੜੇ ਕਮਾਦ ਦੇ ਵਿੱਚ ਗੁਰ ਜਿਹੜਾ ਇਸ ਵੇਲੇ 12 ਕਿਲੋ ਨਿਕਲ ਜਾਂਦਾ ਹੈ ਕੋਈ 1 ਕੁਇੰਟਲ 10 ਕਿਲੋ ਇਹ ਤੁਸੀਂ ਜਿਹੜਾ ਕਰ ਰਹੇ ਜਿਹੜਾ ਜੂਦ ਹੈ ਕਿ ਕਿੰਨਾ ਨੰਬਰ ਜਿਹੜਾ ਕਮਾਦਾ ਵੈਰਟੀ ਜੂਦ ਇਹ aí 85 ਵੀ ਲੈਨੇ ਆ 237 ਵੀ ਲੈਨੇ ਆ 18 ਗਮਾ ਦਾ ਵੀਰ ਨੇ 83 ਦਾ ਨਹੀਂ ਵੀਰ ਤੇ ਪਹਿਲੇ ਜਿਹੜੇ ਕੋਲੋਂ ਵੀਰ ਕੋਲ ਲੈਣਾ ਸੀ ਗੰਨਾ ਉਹਦੇ ਕੋਲ ਪਹਿਲੇ ਉਹਨੂੰ ਕਹਿੰਦਾ ਵੀ ਸਾਨੂੰ ਇੱਕ ਦੋ ਪੱਤੇ ਛਿਲਕੇ ਦੇ ਦੋ ਤਿੰਨ ਕਾਂ ਦਾ ਛਿਲਕੇ ਦੇਦਾ ਹੈ ਰਿਜ਼ਲਟ ਵੇਖੀਏ ਤੇ ਫੇਰ ਅਹੀ ਗੋੜ ਕਰਦੇ ਸਾਰਾ ਜ਼ਿੰਮੇਦਾਰ ਤੋਂ ਪਰਚੇਜ ਕਰਦੇ ਕਿ ਆਪਣਾ ਵੀ ਕੋਈ ਜੜ ਲਾਇਆ ਨਹੀਂ ਮੈਂ ਆਪਣਾ ਵੀ ਲਾਇਆ ਤਾਂ ਕਿ ਲੱਗ ਮੇਰੇ ਕੋਲ ਆਪਣਾ ਵੀ ਹੈ ਤੇ ਬਾਕੀ ਜ਼ਿੰਮੇਦਾਰਾਂ ਕੋ ਪਰਚੇਜ ਘਟਨਾ ਹੈ ਜੀ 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 ਜ ਇਹ ਦੁਕਾਨਾਂ ਦਾ ਪਤਾ ਭੁੱਲਦੇ ਲੱਗ ਨਹੀਂ ਤੀਏ ਸਾਡੇ ਹਾਂਜੀ ਸੋ ਇਹ ਸਾਨੂੰ ਸਾਡੇ ਨਾਲ ਆਪਣੇ ਜਿਹੜੇ ਕਰ ਰਹੇ ਨੇ ਗੁਰੂ ਪ੍ਰਵੇਸ਼ ਕਰ ਰਹੇ ਨੇ ਸਰਾ ਬਣਾ ਰਹੇ ਨੇ ਓਨਰ ਉਹਨਾਂ ਨਾਲ ਗੱਲਬਾਤ ਕੀਤੀ ਸੋ ਇਹਨਾਂ ਵੱਲੋਂ ਦਾਵਾ ਕੀਤਾ ਜਾ ਰਿਹਾ ਹੈ ਕਿ ਇਸ ਦੇ ਵਿੱਚ ਗੋੜ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਮੀਕਲ ਨਹੀਂ ਜਿਹੜਾ ਇਸਤੇਮਾਲ ਕੀਤਾ ਜਾਂਦਾ ਜਿਹੜਾ ਬਾਹਰ ਮਾਰਕੀਟਾਂ ਦੇ ਵਿੱਚ ਜਾਂ ਭਈਏ ਜਾਂ ਔਰ ਜਿਹੜੇ ਲੋਕ ਬਣਾ ਰਹੇ ਨੇ ਉਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਕੈਮੀਕਲ ਜਿਹੜੇ ਯੂਜ਼ ਕੀਤੇ ਜਾ ਰਹੇ ਸੋ ਸਾਡਾ ਦਾਵਾ ਵਾ ਪੈਸੇ ਜਰੂਰ ਨਹੀਂ ਥੋੜੇ ਦੋ ਚਾਰ ਰੁਪਏ ਵੱਧ ਆ ਜਿਹੜਾ ਪਰਚੇਸ ਕਰਨ ਦੇ ਆ ਪਰ ਜਿਹੜਾ ਸਾਡੇ ਇਸ ਗੁਰ ਦੇ ਵਿੱਚ ਕੋਈ ਚਾਰਜ ਨਹੀਂ ਕਰ ਸਕਦਾ ਸੋ ਮੈਂ ਤੁਹਾਡਾ ਆਪਣਾ ਲਾਪ੍ਰੀ ਸਿੰਘ ਖੁਸ਼ੀਪੁਰ ਕਾਮਰ ਮਹਾਰਜਿੰਦਰ ਸਿੰਘ ਦੇ ਨਾਲ ਗਦਾਸਪੁਰ ਕਲਾਂ ਦੇ ਨਾਲ ਹੋਰ ਅਧਿਕਾਰੀ ਮਜੂਰ ਨੇ ਜੋ ਮਾਲਕ ਨੇ ਸਾਰੇ ਪ੍ਰੋਜੈਕਟ ਦੇ ਸਸੇ ਕਾ ਭਾਜੀ ਸਸੇ ਆ ਭਾਜੀ ਆਪਣਾ ਬਲਦੇਵ ਸਿੰਘ ਇਹ ਭਾਜੀ ਕਦੋਂ ਤੋਂ ਜਿਹੜਾ ਮਤਲਬ ਇਹ ਚਲਾ ਰਹੇ ਜਿਹੜਾ ਕੰਸਟਰਕਸ਼ਨ ਇਹ 2-3 ਸਾਲ ਤੋਂ ਚਲਾ ਰਹੇ ਨੇ ਫੌਜੀ ਸਾਹਿਬ ਰਿਟਾਇਰਮੈਂਟ ਆਏ ਹਾਂਜੀ ਬਹੁਤ ਵਧੀਆ ਚੱਕਰ ਵੀ ਆ ਗੁੜ ਵੀ ਆ ਠੀਕ ਠੀਕ ਵਧੀਆ ਮਰ ਰਹੀ ਨੀਦਰਾ ਕੰਮ ਕਰਦੇ ਨੇ ਵਿੱਚ ਮਲਾਵਟ ਵਾਲੀ ਕੋਈ ਗੱਲ ਨਹੀਂ ਜਿਵੇਂ ਮਾਰਕੀਟ ਦੇ ਵਿੱਚ ਭਈਆਂ ਵਗਾਰ ਲਾਭ ਵਗਾਰ ਲਾਜਾਂਦਾ ਵੇਲਣਾ ਹੈ ਹਾਂਜੀ ਹਾਂਜੀ ਹਾਂ ਬਹੁਤ ਸਰ ਕੱਚਾ ਹੀ ਉਹ ਤੇ 12 ਮਹੀਨੇ ਚਲਾਈ ਜਾਂਦੇ ਤੁਹਾਨੂੰ ਪਤਾ ਉਹ ਕੱਚਾ ਸਰਾ ਉਹ ਤੇ ਗੰਦਾ ਗੋੜ ਆਉਂਦੇ ਵੇਖੋ ਉਹਨਾਂ ਦਾ ਗੋੜ ਜਾ ਕੇ ਇੱਕੇ ਚੀਜ਼ ਦੀ ਜ਼ਿਆਦਾ ਮਲਾਵਟ ਕਰਨ ਦੇ ਨੇ ਉਹ ਕੈਮੀਕਲ ਬਹੁਤ ਆਉਂਦੇ ਨੇ ਜੀ ਖੰਡ ਬਹੁਤ ਪੈਂਦੀ ਸ ਬਹੁਤ ਖੰਡ ਪੈਂਦੀ ਹੋਰ ਕੈਮੀਕਲ ਬੜੇ ਮਤਲਬ ਜ਼ਿਆਦਾ ਜੇ ਕਿਸੇ ਕਸਟਮਰ ਨੇ ਪਛਾਣ ਕਰਨੀ ਹੋਵੇ ਕੀ ਮਤਲਬ ਇਹਦੀ ਜਿਹੜੀ ਪਛਾਣ ਕੀਤੀ ਜਾ ਸਕਦੀ ਹੈ ਜੋ ਜਾਨ ਸਰਦ ਹੁਣ ਤੇ ਤੈਨੂੰ ਪਤਾ ਵੀ ਅੱਜ ਕੱਲ੍ਹ ਪੜ੍ਹਾਈ ਦਾ ਜੋਗ ਹੈ ਜਿਹੜੇ ਅਫਸਰ ਸਾਹਿਬ ਉਹ ਕਰ ਸਕਦੇ ਪਛਾਣ ਸਾਨੂੰ ਤੇ ਬਹੁਤ ਘੱਟ ਆਉਂਦੀ ਹੈ ਹਾਂਜੀ ਹਾਂਜੀ ਉਹ ਕਰ ਸਕਦੇ ਹੋ ਮਿਲਾਵਟ ਹਰ ਇੱਕ ਚੀਜ਼ ਤਾਂ ਜਿਵੇਂ ਉਹ ਬਾਂਡਿਆ ਪੈਂਡਿਆ ਜਿਵੇਂ ਚਾਹ ਵਗੈਰਾ ਜਦ ਪਾਉਂਦੇ ਨੇ ਜਾਂ ਕੋਈ ਹੋਰ ਚੀਜ਼ ਪਾਉਂਦੇ ਨੇ ਉਸੇ ਟਾਈਮ ਜਿਹੜਾ ਵਾ ਖਰਾਬ ਹੋ ਜਾਂਦੀ ਮਤਲਬ ਹਾਂਜੀ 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 ਫੁੱਟ ਜਾਂਦੀ ਸੌਲ ਫੁੱਟ ਜਾਂਦੀ ਫੁੱਟ ਜਾਂਦੀ ਫੁੱਟ ਜਾਂਦੀ ਜਿਹੜਾ ਇਹ ਫੌਜੀ ਸਾਹਿਬ ਵੱਲੋਂ ਬਣਾਇਆ ਜਾਂਦਾ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਤੁਸੀਂ ਲੱਗੇ ਬਹਿ ਕੇ ਸਵੇਰ ਤੋਂ ਸ਼ਾਮ ਤੱਕ ਇੱਥੇ ਦੇਖ ਸਕਦੇ ਹੋ ਇਹ ਚੀਜ਼ਾਂ ਜਿਆਦਾ ਤੇ ਪਰਨੋਂ ਤੋਂ ਆਰਕਨ ਨਾਲੋਂ ਕਿਵੇਂ ਰਿਸਪੌਂਸ ਮਿਲਦੇ ਆ ਬਹੁਤ ਵਧੀਆ ਸਰ ਅੱਗੇ ਨਾਲੋਂ ਜਿਆਦਾ ਮਿਲਦੇ ਆ ਆ ਬਾਬੇ ਦੀ ਮਿਹਰ ਆ ਬਹੁਤ ਸਾਰੇ ਪੈਸਨਰ ਤੁਹਾਡੇ ਸਾਹਮਣੇ ਆਉਣ ਦੇ ਆ ਤੁਹਾਡੇ ਸਾਹਮਣੇ ਗੱਡੀਆਂ ਰੋ ਰੋ ਜਾਣ ਦੀ ਲੋਕਾਂ ਦੀ ਮਤਲਬ ਗੁਰੂ ਨਾਲ ਕੇ ਨਵੀ ਤੋਂ ਨਵੀ ਡਿਮਾਂਡ ਆਉਂਦੀ ਕਿੰਨੀ ਜਿਆਦਾ ਡਿਮਾਂਡ ਕੀ ਆ ਰਹੀ ਡਿਮਾਂਡ ਇਹੋ ਹੀ ਸਾਰੇ ਗੁੜ ਦੀ ਵੀ ਵਧੀਆ ਹੋਣਾ ਚਾਹੀਦਾ ਵੀ ਮਾੜਾ ਨਹੀਂ ਹੋਣਾ ਚਾਹੀਦਾ ਕਿੰਨੇ ਜਿਆਦਾ ਮਤਲਬ ਸ਼ਹਿਰੀ ਲੋਕ ਆਏ ਤੇ ਜਾਂ ਉਹ ਮਤਲਬ ਕਹਿੰਦੇ ਬਿਸਕੁਟ ਵਗੈਰਾ ਟੈਪ ਬਣ ਜਾਂ ਕੋਈ ਹੋਰ ਮਤਲਬ ਉਹ ਸਰ ਬੜੇ ਪ੍ਰਕਾਰ ਦੇ ਜਿੱਦਾਂ ਡੱਬਿਆਂ ਦੇ ਵਿੱਚ ਤਿਆਰ ਕਰ ਕਰ ਵਧੀਆ ਪਿਛੇ ਤੋਂ ਹੀ ਰੱਖਦੇ ਆ ਨਾ ਆਪਾਂ ਦੋ ਤਿੰਨ ਹੁੰਦੇ ਰ ਉਹਨਾਂ ਡੱਬਿਆਂ ਦੇ ਵਿੱਚ ਪੀਸ ਕਟਕਟ ਬਣਾਏ ਉਹ ਵੀ ਕਰ ਸਕਦੇ ਪਰ ਇਹਨਾਂ ਇਹਨਾਂ ਦੋ ਤਿੰਨ ਸਾਲ ਰਿਟਾਇਰਮੈਂਟ ਆਏ ਨੇ ਅਗਲੇ ਤੋਂ ਇਹਨਾਂ ਨੂੰ ਪ੍ਰੋਸੀਜਰ ਕਰ ਦੇਣਾ ਜੇ ਕੋਈ ਤੁਸੀਂ ਵੀ ਜਿਹੜੀਆਂ ਵੈਰਟੀਆਂ ਜਿਹੜੇ ਬਿਸਕੁਟ ਆਪ ਬਣਦੀਆਂ ਜਾਂ ਹੋਰ ਜਿਹੜੇ ਡਿਮਾਂਡ ਆਉਂਦੀ ਕਸਟਮਰ ਉਸ ਹਿਸ ਜਿੱਦਾਂ ਦੀ ਕਸਟਮਰ ਕਰੇਗਾ ਉਦਾਂ ਦੀ ਡਿਮਾਂਡ ਜਿੱਦਾਂ ਨਹੀਂ ਕਰਨਗੇ ਉਦਾਂ ਦੀ ਚੀਜ਼ ਤਿਆਰ ਕਰਕੇ ਦਵਾਂਗੇ ਮਨੋ ਕਿੱਥੇ ਕਿਹਨੇ ਆਇਆ ਮਨੋ ਸਾਰੇ ਲੋਕ ਨੇ ਮਨੋ ਨਹੀਂ ਪਰਸ਼ੇਸ ਮਨੋ ਇਹਦੇ ਸਮੇਂ ਦੇ ਹਿਸਾਬ ਨਾਲ ਚੱਲਦਾ ਕਿੰਨੇ ਚ ਮਨੋ ਟਾਈਮ ਚੱਲਦਾ ਮਨੋ ਇਹ ਜਦੋਂ ਤੋਂ ਮਨੋ ਸ਼ੁਰੂਆਤ ਹੁੰਦੀ ਜੇ ਤਾਂ ਕਿੰਨੇ ਦਿਨ ਤੱਕ ਚੱਲਦਾ ਸੇ ਇੱਕ ਜਿਹੜਾ ਪਿਛਲਾ ਪ੍ਰੋਜੈਕਟ ਹਾਂਜੀ ਸਰ ਹੁਣ ਤੁਹਾਨੂੰ ਪਤਾ ਪਿਛੋਂ ਇਹ ਹੋ ਗਿਆ ਨਵੰਬਰ ਤੋਂ ਲੈ ਕੇ ਸ਼ੁਰੂ ਹੋਇਆ ਹੁਣ ਤੁਹਾਨੂੰ ਪਤਾ ਦੋ ਤਿੰਨ ਮਹੀਨੇ ਚੱਲਣਾ ਹੈ ਜਿਆਦਾ ਦੋ ਤਿੰਨ ਮਹੀਨੇ ਹਾਂਜੀ ਹਾਂਜੀ ਉਹਦੇ ਬਾਅਦ ਜਿੱਦਾਂ ਮਤਲਬ ਕਸਟਮਰ ਲੈ ਜਾਂਦੇ ਕੇਹਲੇ ਮਤਲਬ ਇਕੱਠਾ ਕਰ ਲੈਣੇ ਸਟਾਉਂ ਕਰ ਲੈਂਦੇ ਨੇ ਉਹ ਪ੍ਰਵੇਸ਼ ਕਰ ਲੈਂਦੇ ਉਹ ਕਿੰਨਾ ਚਿਰ ਤੱਕ ਇਹਦੀ ਜਿਹੜੀ ਮਤਲਬ ਮੈਨੂਫੈਕਚਰਰ ਹੋ ਕਰਾਉਣੇ ਹੋ ਸਕਦਾ ਸਰ ਉਹ ਕੰਮ ਖਰਾਬ ਹੁੰਦਾ ਹੀ ਨਹੀਂ ਆ ਵਧੀਆ ਤਰੀਕੇ ਨਾਲ ਰੱਖਿਆ ਹੋ ਕੇ ਕਿਵੇਂ ਮਤਲਬ ਤਰੀਕਾ ਕੀ ਵਧੀਆ ਰੱਖੰਦਾ ਨੇ ਸਰ ਉਹ ਵੀ ਵਧੀਆ ਬਰਤਨ ਸਾਫ ਹੋਏ ਮਿੱਟੀ ਲਾਲ ਹੁੰਦੀਆਂ ਹਨ ਢੋਲੀਆਂ ਨੂੰ ਢੋਲੀਆਂ ਨੂੰ ਮਿੱਟੀ ਲਾਲ ਲੈਂਦੀਆਂ ਜਦਾਂ ਹਵਾ ਨਾ ਪਏ ਬੜੇ ਦਿਨ ਮਰੀਏ ਜਿੱਦਾਂ ਨੂੰ ਕੋ ਡਰਾਮੀ ਵਿੱਚ ਵਧੀਆ ਤਿਆਰ ਕਰਕੇ ਉਹੀ ਨਾ ਹੋ ਕਿ ਨਵੀਆਂ ਜਿਹੜੀਆਂ ਮਤਲਬ ਆੜੀਆਂ ਨੇ ਪੜੀਆਂ ਲਿਖੀਆਂ ਆਣੀਆਂ ਇਹਨੋਂ ਨਹੀਂ ਇਹ ਪੁਰਾਣੇ ਸਸ਼ਟੀਆਂ ਹਾਂ ਨਹੀਂ ਪਤਾ ਲੱਗਦਾ ਪਰ ਪੁਰਾਣੀਆਂ ਜਿਹੜੀਆਂ ਬੀਬੀਆਂ ਹਨ ਉਹਨਾਂ ਨੂੰ ਹਰ ਪਰਾ ਪਤਾ ਪਤਾ ਉਹਨਾਂ ਅਗਲੀਆਂ ਬੀਬੀਆਂ ਨੂੰ ਪਤਾ ਹੀ ਨਹੀਂ ਆ ਗੰਨੇ ਦਾ ਹੀ ਨਹੀਂ ਪਤਾ ਤੇ ਤੁਸੀਂ ਗੁੜ ਦਾ ਸਾਂਭਣਾ ਕੀ ਇਹ ਜਿਹੜੀ ਤੁਸੀਂ ਜਿਹੜਾ ਇਸ ਟਾਈਮ ਯੂਜ਼ ਕਰ ਰਹੇ ਕਿਹੜਾ ਬੀਜ ਯੂਜ਼ ਕਰ ਰਹੇ ਆ ਬਕਰ ਜਿਹੜਾ ਇਹ ਸਰ ਹਰ ਜਿਹੜਾ ਵਧੀਆ ਵਾ ਜਿਹੜਾ ਵਧੀਆ ਮਗਰ ਗੁੜ ਪੈਂਦਾ 85 ਐ 18 ਵਧੀਆ ਜਿਹੜਾ ਕਸਟਮਰ ਵਧੀਆ ਮਗਰ ਚਾਹੁੰਦਾ ਚਾਹੁੰਦਾ ਉਹ ਜਿਹੜਾ ਤਿਆਰ ਕਰ ਇਹ ਬੀਜ ਜ ਤੇ ਇਹ ਸਰ ਜਿੱਦਾਂ ਮਤਲਬ ਮਤਲਬ ਕਿਨੇ ਉਹ ਇਹਦੀ ਪਰਚੇਸ ਕਰਨਾ ਹੋਵੇ ਤੇ ਮਤਲਬ ਕਿ ਕਿਸ ਰੋਡ ਦੇਤੇ ਮਤਲਬ ਆ ਕੇ ਕਸਟਮਰ ਇਹ ਡੇਰਾ ਬਾਬਾ ਨਾਨਕ ਰੋਡ ਆ ਹਾਂ ਜੀ ਠਾਕੁਰ ਰਤਨ ਸਿੰਘ ਸੀਮੈਂਟ ਸਟੋਰ ਹਾਂ ਜੀ ਉਹਨਾਂ ਤੋਂ ਆਣ ਕੇ ਇਹ ਪਰਚੇਰ ਕਰ ਸਕਦੇ ਠੀਕ ਹੈ ਹਾਂ ਜੀ ਤੇ ਇਹ ਦੂਗ੍ਹਾ ਇਧਰੋਂ ਆਪਣੇ ਡੇਰਾ ਬਾਬਾ ਨਾਨਕ ਰੋਡ ਜਿਹੜਾ ਇਧਰੋਂ ਗਰਦਾਸਪੁਰ ਦਾ ਕਸਟਮਰ ਨੇ ਹੋਣਾ ਉਹ ਕਿ ਕਿਹੜੇ ਰੋਡ ਤੋਂ ਉਹ ਵੀ ਇਸ ਡੇਰਾ ਬਾਬਾ ਨਾਨਕ ਰੋਡ ਹੀ ਆ ਇਹ ਨਹੀਂ ਕਰੋੜ ਹਾਂ ਜੀ ਹੈ ਲਿੰਕ ਰੋਡ ਠੀਕ ਹੈ ਕਲਾਨੌਰ ਸਾਡੇ 5 ਕਿਲੋ ਕਿਲੋ ਮੀਟਰਾਈਸ ਕਲਾਨੌਰ ਵੀ ਕਾਜ ਜਾਂਦੇ ਡੇਰਾ ਬਾਬਾ ਨਾਨਕ ਰੋਡ ਲੱਗਦਾ ਸਾਂ ਡੇਰਾ ਬਾਬਾ ਨਾਨਕ ਨਾਲੇ ਹਲਕਾ ਸਾਡੇ ਇਹ ਖੋਦ ਜਾਣੇ ਕਸਟਮਰ ਆ ਕੇ ਤੁਹਾਡੇ ਕੋਲ ਬੈ ਕੇ ਤੇ ਬਣਾ ਕੇ ਬੈਠ ਕੇ ਬਣਾ ਲੈਂਦੇ ਹਾਂਜੀ ਹਾਂਜੀ ਲੱਗ ਗਏ ਬੈਹ ਕੇ ਵੇਖੋ ਪੱਤਾ ਤੁਹਾਨੂੰ ਪਤਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਾ ਦੀਆਂ ਨੇ ਲੱਗ ਗਏ ਬੈਹ ਕੇ ਜਿਹੜੀ ਪੱਤ ਦਾ ਕਹਿਣਗੇ ਉਹ ਪੱਤ ਦਾ ਗੋਡਾ ਕਿੰਨੀਆਂ ਪੱਤਾਂ ਜਿਹੜੀਆਂ ਡਾੜੀ ਚ ਲਾ ਦਿੰਦੇ ਜੀ ਸੱਤ ਵੀ ਲੱਗ ਜਣੇ ਆ ਅੱਠ ਵੀ ਨੌ ਵੀ ਤੁਹਾਨੂੰ ਪਤਾ ਸਮੇਂ ਦੇ ਹਿਸਾਬ ਨਾਲ ਜੀ ਇਸ ਸਾਸੀ ਹੋ ਜਾਂਦੀ ਹੈ ਬਸ ਇੱਕ ਵਾਰ ਤੂੰ ਜਿਹੜਾ ਕਿੰਨਾ ਟਾਈਮ ਲੱਗਦਾ ਮੁਰਸ਼ਦ ਇੱਕ ਘੰਟਾ ਲੱਗ ਜਾਂਦਾ ਪੂਰਾ ਹਾਂਜੀ ਠੀਕ ਇੱਕ ਘੰਟਾ ਪੂਰਾ ਲੱਗਦਾ ਸਰ ਸੋ ਇਹ ਸਾਨੂੰ ਸਾਡੇ ਨਾਲ ਇਸ ਜਿਹੜੇ ਪ੍ਰੋਜੈਕਟ ਦੇ ਮਾਲਕ ਜਿਨ੍ਹਾਂ ਨੇ ਗੱਲਬਾਤ ਕੀਤੀ ਸਾਰੀ ਜਾਣਕਾਰੀ ਜਿਹੜੀ ਇਹ ਸਾਨੂੰ ਦਿੱਤੀ ਮੈਂ ਤੁਹਾਡਾ ਆਪਣਾ ਲਾਪਰੀ ਸੇ ਕੁਝ